ਇੰਡੀਆ ਪਾਕਿਸਤਾਨ ਦਾ ਵਿਵਾਦ ਤਾਂ ਤੁਸੀਂ ਸੁਣਿਆ ਹੀ ਹੋਣਾ ਅਕਸਰ, ਮਤਲਬ ਕਿ ਆਉਂਦਾ ਹੀ ਰਹਿੰਦਾ ਹੈ ਨਾ, ਕੁਛ ਨਾ ਕੁਛ ਕਲੈਸ਼ ਚੱਲਦੇ ਰਹਿੰਦੇ ਆ। ਇੰਡੀਆ ਤੇ ਚਾਈਨਾ ਦਾ ਵੀ ਸੁਣਿਆ ਹੋਣਾ। ਰੀਸੈਂਟਲੀ ਜਦੋਂ ਦੀ ਇਹ ਸਰਕਾਰ ਬਦਲੀ ਆ ਬੰਗਲਾਦੇਸ਼ ਦੇ ਵਿੱਚ, ਉੱਥੇ ਮੁਹੰਮਦ ਯੂਨਸ ਆਇਆ, ਉਦੋਂ ਤੋਂ ਬੰਗਲਾਦੇਸ਼ ਦੇ ਨਾਲ ਜਿਹੜੇ ਕਲੈਸ਼ ਆ ਉਹ ਵੀ ਤੁਸੀਂ ਸੁਣੇ ਹੋਣੇ ਆ। ਨੇਪਾਲ ਦੇ ਨਾਲ ਵੀ ਬਾਰਡਰ ਸੀਮਾ ਨੂੰ ਲੈ ਕੇ ਕਿਤੇ ਨਾ ਕਿਤੇ ਚੱਲਦਾ ਰਹਿੰਦਾ, ਪਰ ਸ਼੍ਰੀਲੰਕਾ ਨਾਲ ਬਹੁਤ ਹੀ ਘੱਟ ਇੰਡੀਆ ਦੇ ਵਿਵਾਦ ਜਿਹੜੇ ਆ ਉਹ ਸਾਹਮਣੇ ਆਏ ਆ। ਪਰ ਹੁਣ ਇੱਕ ਨਵਾਂ ਵਿਵਾਦ ਇੱਕ ਸ਼੍ਰੀਲੰਕਾ ਦਾ ਤੇ ਇੰਡੀਆ ਦਾ ਸਾਹਮਣੇ ਆ ਰਿਹਾ, ਜਿਹਦੇ ਤੇ ਦੋਨੋਂ ਆਹਮੋ ਸਾਹਮਣੇ ਇਸ ਵੇਲੇ ਹੋ ਰਹੇ ਆ। ਇਹ ਵਿਵਾਦ ਕੀ ਆ? ਇਹ ਵਿਵਾਦ ਆ ਇੱਕ ਟਾਪੂ ਜਿਹਦਾ ਨਾਮ ਆ ਕੱਚਾ ਦੀਬੂ, ਤੇ ਇਹ ਜਿਹੜਾ ਟਾਪੂ ਆ ਇਸ ਵੇਲੇ ਸ਼੍ਰੀਲੰਕਾ ਵਾਲਿਆਂ ਦੇ ਕੋਲ ਆ, ਪਰ ਕਿਸੇ ਸਮੇਂ ਇੰਡੀਆ ਦੇ ਕੋਲ ਹੁੰਦਾ ਸੀਗਾ। ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਆ, ਇਸ ਟਾਪੂ ਦੇ ਉੱਤੇ ਪੂਰੇ ਇਹ ਝੰਡੇ ਲੱਗੇ ਹੋਏ ਆ ਸ਼੍ਰੀਲੰਕਾ ਦੇ। ਵਿਵਾਦ ਇਹਦੇ ਉੱਤੇ ਇਹ ਆ ਕਿ ਇਹ ਵਾਲਾ ਜਿਹੜਾ ਦੀਪ ਆ ਇਹ ਵਾਪਸ ਇੰਡੀਆ ਲਵੇ। ਇਹ ਤਾਮਿਲਨਾਡੂ ਦੇ ਮੁੱਖ ਮੰਤਰੀ ਐਮ ਕੇ ਸਟਾਲਿਨ ਇਹ ਡਿਮਾਂਡ ਕਰ ਰਿਹਾ ਇੰਡੀਆ ਤੋਂ ਕਿ ਇਹ ਜਿਹੜਾ ਟਾਪੂ ਆ ਇਹਨੂੰ ਵਾਪਸ ਲਿਆ ਜਾਵੇ। ਕਿਉਂ ਲਿਆ ਜਾਵੇ? ਕਿਉਂਕਿ ਆਏ ਦਿਨ ਤਾਮਿਲਨਾਡੂ ਦੇ ਬਹੁਤ ਸਾਰੇ ਮਛੁਆਰੇ ਇੱਥੇ ਜਿਹੜੀ ਨੇਵੀ ਆ ਸ਼੍ਰੀਲੰਕਾ ਦੀ ਉਹਦੇ ਦੁਆਰਾ ਮਾਰ ਦਿੱਤੇ ਜਾਂਦੇ ਆ ਜਾਂ ਉਹਨਾਂ ਨੂੰ ਫੜ ਲਿਆ ਜਾਂਦਾ ਆ। ਇਸ ਤਰ੍ਹਾਂ ਬਹੁਤ ਵਾਰੀ ਸੇਵ ਅਵਰ ਫਿਸ਼ਰਮੈਨ ਇਹ ਤਾਮਿਲਨਾਡੂ ਦੇ ਜਿਹੜੇ ਮਛੁਆਰੇ ਆ ਉਹਨਾਂ ਨੇ ਲਿਖ ਲਿਖ ਕੇ ਇਹ ਗੁਹਾਰ ਲਾਈ ਜਾਂਦੀ ਆ। ਆਏ ਸਾਲ ਜਿਹੜੇ ਤਾਮਿਲਨਾਡੂ ਦੇ ਇਹ ਮਛੁਆਰੇ ਆ ਉਹਨਾਂ ਨੂੰ ਫੜੇ ਜਾਣ ਦੀਆਂ ਜਿਹੜੀ ਗਿਣਤੀ ਆ ਉਹ ਦਿਨ ਪਰ ਦਿਨ ਵੱਧਦੀ ਜਾ ਰਹੀ ਆ। ਦੋ ਹਜ਼ਾਰ ਵੀਹ 'ਚ ਚੁਹੱਤਰ ਸੀਗੀ, ਫਿਰ ਇੱਕੀ 'ਚ ਵਧੀ ਆ, ਫਿਰ ਬਾਈ 'ਚ, ਤੇਈ 'ਚ, ਇਸ ਵੇਲੇ ਦੋ ਹਜ਼ਾਰ ਚੌਵੀ 'ਚ ਪੰਜ ਸੌ ਪੈਂਤੀ ਜਾਂ ਮਤਲਬ ਕਿ ਮਛੁਆਰੇ ਇਹ ਸ਼੍ਰੀਲੰਕਾ ਵਾਲਿਆਂ ਨੇ ਫੜੇ ਆ। ਤੇ ਹੁਣ ਜਿਹੜੇ ਦੋ ਹਜ਼ਾਰ ਪੱਚੀ 'ਚ ਵੀ ਬਹੁਤ ਸਾਰੇ ਮਛੁਆਰੇ ਆ ਉੱਥੇ ਮਾਰੇ ਆ, ਉਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ ਤੇ ਕਈ ਫੜੇ ਆ। ਸੋ ਇਹ ਕੀ ਪੂਰਾ ਮਸਲਾ, ਕੀ ਇਹ ਦੀਪ ਵਾਪਸ ਲਿਆ ਜਾਊਗਾ, ਕੀ ਆ ਪੂਰਾ ਵਿਵਾਦ, ਇਹ ਕਿੱਦਾਂ ਦੀਪ ਇੰਡੀਆ ਤੋਂ ਸ਼੍ਰੀਲੰਕਾ ਦੇ ਕੋਲ ਗਿਆ, ਇਹ ਸਾਰੀ ਸਟੋਰੀ ਜਾਣਦੇ ਆ ਤਰਤੀਬ ਦੇ ਨਾਲ। ਆਜੋ। ਇਹ ਜਿਹੜਾ ਇੱਕ ਟਾਪੂ ਆ ਬਹੁਤ ਛੋਟਾ ਜਿਹਾ ਟਾਪੂ ਆ, ਦੋ ਸੌ ਪਚਾਸੀ ਏਕੜ ਦਾ ਇਹ ਟਾਪੂ ਆ। ਇਹ ਇੰਡੀਆ ਤੇ ਸ਼੍ਰੀਲੰਕਾ ਦੇ ਇੱਕ ਜਿਹੜੀ ਪਲਕ ਸਟਰੇਟ ਆ ਉਹਦੇ ਹੀ ਵਿਚਕਾਰ ਆਉਂਦਾ ਆ, ਬਹੁਤ ਛੋਟਾ ਜਿਹਾ ਦੀਪ ਆ। ਸੋ ਇਹ ਇਹਦੀ ਲੋਕੇਸ਼ਨ ਆ ਜਿਹੜੀ ਆਪਾਂ ਨੂੰ ਸਮਝਣੀ ਜ਼ਰੂਰੀ ਸੀ ਅੱਗੇ ਗੱਲਬਾਤ ਕਰਨ ਲਈ। ਚੌਦਵੀਂ ਕੁ ਸਦੀ ਦੇ ਵਿੱਚ ਇਹ ਵਾਲਾ ਜਿਹੜਾ ਦੀਪ ਆ ਇਹਦੀ ਉਤਪਤੀ ਹੋਈ ਸੀ। ਤੁਸੀਂ ਕਹਿਣਾ ਉਤਪਤੀ ਕਿੱਦਾਂ ਹੋਈ ਸੀਗੀ? ਇੱਥੇ ਜਵਾਲਾਮੁਖੀ ਫਟੇ ਸੀਗੇ, ਉਹਦੇ ਨਾਲ ਹੀ ਇਹ ਜਿਹੜਾ ਇੱਕ ਲਾਵਾ ਉੱਪਰ ਆਇਆ ਤੇ ਇਹ ਜ਼ਮੀਨ ਬਣੀ ਸੀਗੀ। ਸਤਾਰ੍ਹਵੀਂ ਸਦੀ ਦੇ ਵਿੱਚ ਤਾਮਿਲਨਾਡੂ ਦੇ ਵਿੱਚ ਰਾਮਾਨੰਦ ਕਿੰਗਡਮ ਦਾ ਰਾਜ ਹੁੰਦਾ ਸੀਗਾ। ਉਦੋਂ ਹੀ ਇਹ ਜਿਹੜਾ ਦੀਪ ਸੀਗਾ ਉਹ ਤਾਮਿਲਨਾਡੂ ਵਾਲਿਆਂ ਦੇ ਹਿੱਸੇ ਕਹ ਲਓ ਜਾਂ ਰਾਮਾਨੰਦ ਕਿੰਗਡਮ ਦੇ ਹਿੱਸੇ ਆਇਆ ਸੀਗਾ। ਇਹ ਵਾਲਾ ਦੀਪ ਰਮੇਸ਼ਵਰ ਤੋਂ ਸਿਰਫ ਤੀਹ ਕਿਲੋਮੀਟਰ ਦੂਰ ਆ। ਰਾਮਾਨੰਦ ਕਿੰਗਡਮ ਦੁਆਰਾ ਇੱਥੇ ਇੱਕ ਚਰਚ ਵੀ ਬਣਾਇਆ ਗਿਆ ਸੀਗਾ, ਜਿਹਦੇ ਉੱਤੇ ਦੋਨੋਂ ਹੀ ਤਰਫ ਦੇ ਲੋਕ ਆ, ਜਾਫਨਾ ਸ਼੍ਰੀਲੰਕਾ ਦਾ ਹੋ ਗਿਆ ਤੇ ਇਹ ਜਿਹੜੇ ਰਮੇਸ਼ਵਰਮ ਦੇ ਲੋਕ ਆ ਜਾਂ ਤਾਮਿਲਨਾਡੂ ਦੇ ਲੋਕ ਆ, ਇੱਥੇ ਚਰਚ ਦੇ ਵਿੱਚ ਜਾਇਆ ਕਰਦੇ ਸੀਗੇ, ਜਾਂ ਜਿਹੜੇ ਮਛੁਆਰੇ ਵੀ ਸੀਗੇ ਇਹਦੇ ਲਾਗੇ ਛਾਗੇ ਜਿਹੜੇ ਮੱਛੀਆਂ ਫੜਦੇ ਸੀਗੇ, ਇੱਥੇ ਦੋਨੇ ਹੀ ਦੇਸ਼ਾਂ ਦੇ ਉਸ ਸਮੇਂ ਜਾਇਆ ਕਰਦੇ ਸੀਗੇ, ਬਾਹਲੀ ਕੋਈ ਰੋਕ ਟੋਕ ਨਹੀਂ ਸੀ।
ਉਸ ਤੋਂ ਬਾਅਦ ਇੰਡੀਆ ਦੇ ਉੱਤੇ ਜਿਹੜੇ ਇਹ ਅੰਗਰੇਜ਼ਾਂ ਦਾ ਰਾਜ ਹੋ ਗਿਆ ਸੀਗਾ। ਇਸੇ ਤਰ੍ਹਾਂ ਜਿਹੜਾ ਸ਼੍ਰੀਲੰਕਾ ਵੀ ਸੀਗਾ, ਉਹਦੇ ਉੱਤੇ ਵੀ ਅੰਗਰੇਜ਼ਾਂ ਦਾ ਰਾਜ ਹੋ ਗਿਆ ਸੀਗਾ। ਸ਼੍ਰੀਲੰਕਾ ਨੂੰ ਅੰਗਰੇਜ਼ਾਂ ਦੇ ਸਮੇਂ ਦੇ ਵਿੱਚ ਸਾਇਲੋਨ ਸਾਇਲੋਨ ਕਿਹਾ ਜਾਂਦਾ ਸੀਗਾ। ਇਸ ਦੇਸ਼ ਦਾ ਨਾਮ ਸਾਇਲੋਨ ਸੀਗਾ। ਸ਼੍ਰੀਲੰਕਾ ਬਾਅਦ ਦੇ ਵਿੱਚ ਪਿਆ, ਜਦੋਂ ਦੇਸ਼ ਇਹ ਛੱਡ ਕੇ ਅੰਗਰੇਜ਼ ਚਲੇ ਗਏ। ਸੋ ਇਹ ਸਾਇਲੋਨ ਦਾ ਹੀ ਹਿੱਸਾ ਸੀਗਾ ਜਦੋਂ ਅੰਗਰੇਜ਼ਾਂ ਦਾ ਰਾਜ ਸ਼੍ਰੀਲੰਕਾ ਦੇ ਉੱਤੇ ਸੀਗਾ ਤੇ ਸ਼੍ਰੀਲੰਕਾ ਤੇ ਅੰਗਰੇਜ਼ਾਂ ਨੇ ਉਹਨੂੰ ਸ਼੍ਰੀਲੰਕਾ ਦੇ ਵਿੱਚ ਮਿਲਾ ਲਿਆ ਸੀਗਾ। ਪਰ ਜਦੋਂ ਦੇਸ਼ ਆਜ਼ਾਦ ਹੋਇਆ, ਉਦੋਂ ਵਾਪਸ ਇਹ ਜਿਹੜਾ ਦੀਪ ਸੀਗਾ ਉਹਨੂੰ ਇੰਡੀਆ ਨੇ ਆਪਣੇ ਅੰਡਰ ਲੈ ਲਿਆ ਸੀਗਾ, ਨਹਿਰੂ ਹੁਣੀ ਆਪਣੇ ਅੰਡਰ ਲੈ ਲਿਆ ਸੀਗਾ। ਇਹਦੇ ਤੇ ਜੋ ਵੀ ਕੰਮ ਹੁੰਦਾ ਸੀਗਾ, ਇਹਦੇ ਤੇ ਝੰਡੇ ਵੀ ਜਿਹੜੇ ਹੁਣ ਤੁਸੀਂ ਦੇਖੇ ਸ਼੍ਰੀਲੰਕਾ ਦੇ ਲੱਗੇ ਆ, ਪਹਿਲਾਂ ਇੱਥੇ ਸਾਰਾ ਇਹ ਇੰਡੀਆ ਦੇ ਹੀ ਅੰਡਰ ਸੀਗਾ। ਇੱਥੇ ਬਹੁਤ ਮਛੁਆਰੇ ਜਾ ਜੂ ਕੇ ਮੱਛੀਆਂ ਫੜਦੇ ਹੁੰਦੇ ਸੀਗੇ, ਕਿਸੇ ਨੂੰ ਕੋਈ ਰੋਕ ਟੋਕ ਨਹੀਂ ਸੀ। ਉੱਨੀ ਸੌ ਚੁਹੱਤਰ ਦੇ ਵਿੱਚ ਇੰਦਰਾ ਗਾਂਧੀ ਨੇ India India Sri Lanka maritime boundary agreement ਦੇ ਅਧੀਨ ਇਹ ਜਿਹੜਾ ਦੀਪ ਸੀਗਾ ਇਹ ਸ਼੍ਰੀਲੰਕਾ ਨੂੰ ਸੌਂਪ ਦਿੱਤਾ। ਇਸ ਐਗਰੀਮੈਂਟ ਦੇ ਵਿੱਚ ਇਹ ਸ਼ਰਤਾਂ ਯਾਨੀ ਕਿ ਰੱਖੀਆਂ ਗਈਆਂ ਸੀਗੀਆਂ ਕਿ ਇੰਡੀਅਨ ਮਛੁਆਰੇ ਆ ਜਿਹੜੇ ਇਸ ਦੀਪ ਦੇ ਉੱਤੇ ਜਾ ਕੇ ਆਰਾਮ ਕਰ ਸਕਦੇ ਆ, ਆਪਣੇ ਜਾਲ ਜੂਲ ਸੁਕਾ ਸਕਦੇ ਆ, ਪਰ ਇੱਥੇ ਮੱਛੀਆਂ ਨਹੀਂ ਫੜ ਸਕਦੇ। ਵੀ ਗੱਲ ਉੱਦਾਂ ਸੋਚਣ ਵਾਲੀ ਹੈ, ਜੇ ਮੱਛੀਆਂ ਨਹੀਂ ਫੜ ਸਕਦੇ ਫਿਰ ਉੱਥੇ ਉਹਨਾਂ ਨੇ ਕਰਨ ਕੀ ਜਾਣਾ? ਸੁਕਾਉਣ ਨੂੰ ਤਾਂ ਆਪਣੇ ਏਰੀਏ 'ਚ ਵੀ ਸੁਕਾ ਸਕੂ ਸਕਦੇ ਆ। ਫਿਲਹਾਲ ਜਿਹੜਾ ਇੱਥੇ ਜਿਹੜੇ ਮਛੁਆਰੇ ਜਾਂਦੇ ਆ ਹੁਣ ਵੀ, ਤੇ ਉਹ ਜਿਹੜੀ ਨੇਵੀ ਆ ਸ਼੍ਰੀਲੰਕਾ ਦੀ ਉਹਦੇ ਹੀ ਰਡਾਰ ਦੇ ਵਿੱਚ ਆ ਜਾਂਦੇ ਆ, ਕਈ ਮਾਰੇ ਜਾਂਦੇ ਆ, ਕਈਆਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਆ। ਹੁਣ ਸਵਾਲ ਆਉਂਦਾ ਹੈ ਕਿ ਮਛੁਆਰੇ ਇੱਥੇ ਜਾਂਦੇ ਹੀ ਕਿਉਂ ਆ? ਜਾਂਦੇ ਤਾਂ ਕਿ ਇੱਥੇ ਜਿਹੜੀਆਂ ਮੱਛੀਆਂ ਪਾਈਆਂ ਜਾਂਦੀਆਂ, ਇੱਥੇ ਜਿਹੜੀ ਮੱਛੀਆਂ ਦੀ ਕਿਸਮ ਪਾਈ ਜਾਂਦੀ ਆ, ਇੱਕ ਤਾਂ ਬਹੁਤ ਵੱਡੀ ਮਾਤਰਾ ਦੇ ਵਿੱਚ ਆ, ਤੇ ਇੱਥੋਂ ਜਦੋਂ ਫੜ ਕੇ ਮਛੁਆਰੇ ਲੈ ਕੇ ਆਉਂਦੇ ਆ ਤਾਮਿਲਨਾਡੂ ਦੇ ਵਿੱਚ, ਇੰਡੀਆ ਦੇ ਵਿੱਚ, ਉਹ ਬਹੁਤ ਸਾਰਾ ਪੈਸਾ ਵੱਟਦੇ ਆ। ਸੋ ਇਸ ਲਈ ਹੀ ਇਹ ਬੜਾ ਇੱਕ ਮਹੱਤਵਪੂਰਨ ਏਰੀਆ ਆ। ਇਸ ਦੀਪ ਦੇ ਉੱਤੇ ਮੱਛੀਆਂ ਬਹੁਤ ਭਾਰੀ ਮਾਤਰਾ ਦੇ ਵਿੱਚ ਆ, ਨਾਲੇ ਤਰ੍ਹਾਂ ਤਰ੍ਹਾਂ ਦੀ ਆ, ਤੇ ਜਿਨ੍ਹਾਂ ਦੀ ਕੀਮਤ ਆ ਮਾਰਕੀਟ ਦੇ ਵਿੱਚ ਬਹੁਤ ਵਾਧੂ ਮਿਲ ਜਾਂਦੀ ਆ। ਇਸੇ ਹੀ ਲਾਲਚ ਦੇ ਵਿੱਚ ਮਛੁਆਰੇ ਜਿਹੜੇ ਆ ਇੱਥੇ ਜਾਂਦੇ ਆ। ਪਾਸੇ ਜਿੱਥੇ ਅਮਰੀਕਾ ਤੇ ਚਾਈਨਾ ਹਿੰਦ ਮਹਾਸਾਗਰ ਦੇ ਵਿੱਚ, ਇੰਡੀਅਨ ਓਸ਼ਨ ਦੇ ਵਿੱਚ ਆਪਣਾ ਜਿਹੜਾ ਪ੍ਰਭਾਵ ਆ ਉਹ ਵਧਾਉਣ ਦੇ ਲਗਾਤਾਰ ਯਤਨ ਕਰ ਰਹੇ ਆ। ਚਾਈਨਾ ਦਾ ਤੁਸੀਂ ਦੇਖਿਆ ਹੋਣਾ ਕਿ ਸ਼੍ਰੀਲੰਕਾ ਦੇ ਵਿੱਚ ਜਾਂ ਬੰਗਲਾਦੇਸ਼ ਦੇ ਵਿੱਚ ਵੀ ਉਹਨਾਂ ਨੇ ਬਹੁਤ ਆਪਣੀ ਕੋਸ਼ਿਸ਼ ਕੀਤੀ ਇਹਨਾਂ ਨੂੰ ਕਰਜ਼ ਵਗੈਰਾ ਦੇ ਕੇ। ਦੂਜੇ ਪਾਸੇ ਅਮਰੀਕਾ ਵੀ ਰੀਸੈਂਟਲੀ ਤੁਸੀਂ ਦੇਖਿਆ ਹੋਣਾ ਬੰਗਲਾਦੇਸ਼ ਦੇ ਵਿੱਚ ਕਿੰਨੀ ਵਾਰੀ ਇਹਨਾਂ ਨੇ ਜਿਹੜੀਆਂ ਆਪਣੇ ਫੌਜੀ ਅਭਿਆਸ ਪਿਛਲੇ ਕੁਝ ਹੀ ਮਹੀਨਿਆਂ ਦੇ ਵਿੱਚ ਕੀਤੇ ਆ, ਤੇ ਬੰਗਲਾਦੇਸ਼ ਦੇ ਕੋਲੋਂ ਇੱਕ ਜਿਹੜਾ ਸੈਂਟ ਮਾਰਟਿਨ ਟਾਪੂ, ਜਿਹੜਾ ਕਿ ਨਾਰੀਅਲ ਟਾਪੂ ਵੀ ਕਿਹਾ ਜਾਂਦਾ ਆ, ਉਹ ਵੀ ਅਮਰੀਕਾ ਵੱਲੋਂ ਲਿਆ ਜਾ ਰਿਹਾ, ਜਿਹਦੇ ਬਾਰੇ ਇਸ ਵੇਲੇ ਪੂਰੀਆਂ ਗੱਲਾਂ ਬਾਤਾਂ ਹੋ ਰਹੀਆਂ। ਤੇ ਰੀਸੈਂਟਲੀ ਅਮਰੀਕਾ ਨੇ ਅਫਗਾਨਿਸਤਾਨ ਦੇ ਵਿੱਚ ਬਗਰਾਮ ਜਿਹੜਾ ਏਅਰ ਬੇਸ ਸੀਗਾ ਉਹ ਦੁਬਾਰਾ ਲੈਣ ਦੇ ਲਈ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਸੀਗੀ। ਪਾਕਿਸਤਾਨ ਵਾਲੇ ਵੀ ਪਸਨੀ ਪੋਰਟ ਨੂੰ ਦੇਣ ਦੀਆਂ ਕੋਸ਼ਿਸ਼ਾਂ ਕਰ ਰਹੇ ਆ। ਸੋ ਇਸ ਤਰ੍ਹਾਂ ਦੇ ਨਾਲ ਇਹ ਹਿੰਦ ਮਹਾਸਾਗਰ ਦੇ ਵਿੱਚ ਇਸ ਵੇਲੇ ਅਮਰੀਕਾ ਤੇ ਚਾਈਨਾ ਦੋਵੇਂ ਹੀ ਆਪਣਾ ਜਿਹੜਾ ਪ੍ਰਭਾਵ ਆ ਉਹ ਵਧਾਉਣਾ ਚਾਹੁੰਦੇ ਆ। ਇਹਦੇ ਵਿੱਚ ਹੀ ਜੇਕਰ ਇੰਡੀਆ ਦੇ ਕੋਲ ਇਹ ਵਾਲਾ ਜਿਹੜਾ ਟਾਪੂ ਆ, ਕੱਚਾ ਦੀਵੂ ਟਾਪੂ ਦੁਬਾਰਾ ਆ ਜਾਂਦਾ ਆ, ਇਹਦੇ ਨਾਲ ਜਿਹੜਾ ਇੰਡੀਆ ਦਾ ਪ੍ਰਭਾਵ ਆ ਹਿੰਦ ਮਹਾਸਾਗਰ ਦੇ ਵਿੱਚ, ਇੰਡੀਅਨ ਓਸ਼ਨ ਦੇ ਵਿੱਚ, ਹੋਰ ਜ਼ਿਆਦਾ ਵੱਧ ਸਕਦਾ ਆ। ਸੋ ਇਸ ਤਰ੍ਹਾਂ ਇਹ ਇੱਕ ਯੁੱਧ ਨੀਤੀ ਦੇ ਹਿਸਾਬ ਨਾਲ, ਇੱਕ ਕੂਟਨੀਤੀ ਦੇ ਹਿਸਾਬ ਨਾਲ ਵੀ ਇਹ ਜਿਹੜੀ ਇੱਕ ਜਗ੍ਹਾ ਆ ਬਹੁਤ ਮਹੱਤਵਪੂਰਨ ਸਿੱਧ ਹੋ ਸਕਦੀ ਆ। ਇਹ ਜਿਹੜਾ ਵਿਵਾਦ ਆ ਦੋਨਾਂ ਦੇਸ਼ਾਂ ਦੇ ਵਿੱਚ ਕਾਫੀ ਸਮੇਂ ਤੋਂ ਆ, ਪਰ ਇਸ ਵੇਲੇ ਹੁਣ ਇਹ ਕਿਉਂ ਹਾਈਲਾਈਟ ਬਣੀ ਆ? ਹਾਈਲਾਈਟ ਤਾਂ ਬਣੀ ਆ ਕਿ ਜਿਹੜੀ ਸ਼੍ਰੀਲੰਕਾ ਦੀ ਪੀਐਮ ਹਰਨੀ ਅਮਰਸੂਰਿਆ ਇਸ ਵੇਲੇ ਦੋ ਦਿਨ ਦੇ ਮਤਲਬ ਕਿ ਦੌਰੇ ਤੇ ਆ, ਇੰਡੀਆ ਦੇ ਦੌਰੇ ਤੇ ਆ, ਸੋਲਾਂ ਤੋਂ ਲੈ ਕੇ ਅਠਾਰਾਂ ਅਕਤੂਬਰ ਤੱਕ। ਸੋ ਇਸ ਲਈ ਜਿਹੜੇ ਤਾਮਿਲਨਾਡੂ ਦੇ ਇਹ ਪੀਐਮ ਡੀਐਮਕੇ ਦੇ ਸਟਾਲਿਨ, ਉਹ ਇਹ ਉਹ ਇਹ ਡਿਮਾਂਡ ਕਰ ਰਿਹਾ ਕਿ ਇੰਡੀਆ ਦੀ ਜਿਹੜੀ ਗਵਰਨਮੈਂਟ ਆ, ਸਪੈਸ਼ਲੀ ਪੀਐਮ, ਉਹ ਇਹਨਾਂ ਨਾਲ ਗੱਲ ਕਰਨ, ਸ਼੍ਰੀਲੰਕਾ ਦੇ ਪੀਐਮ ਨਾਲ ਗੱਲ ਕਰਨ ਤੇ ਉਹ ਜਿਹੜਾ ਦੀਪ ਆ, ਜਿਹੜਾ ਕੱਚਾ ਦੀਪ ਆ, ਉਹਨੂੰ ਵਾਪਸ ਲੈਣ, ਕਿਉਂਕਿ ਉਹਦੀ ਵਜ੍ਹਾ ਕਰਕੇ ਤਾਮਿਲਨਾਡੂ ਦੇ ਬਹੁਤ ਸਾਰੇ ਮਛੁਆਰੇ ਆ, ਉਹਨਾਂ ਨੂੰ ਉੱਥੇ ਮਾਰਿਆ ਜਾ ਰਿਹਾ ਜਾਂ ਉਹਨਾਂ ਨੂੰ ਉੱਥੇ ਫੜਿਆ ਜਾ ਰਿਹਾ ਨੇਵੀ ਦੁਆਰਾ ਸ਼੍ਰੀਲੰਕਾ ਦੀ। ਇਹ ਸ਼੍ਰੀਲੰਕਾ ਦੀ ਪੀਐਮ ਅਮਰਸੂਰੀਆ ਨੇ ਉੱਨੀ ਸੌ ਚੁਰਾਨਵੇਂ ਦੇ ਵਿੱਚ ਦਿੱਲੀ ਦੇ ਹਿੰਦੂ ਕਾਲਜ ਤੋਂ ਆਪਣੀ ਗ੍ਰੈਜੂਏਸ਼ਨ ਕੀਤੀ ਸੀ, ਇਸ ਲਈ ਇਹਦੀਆਂ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ। ਇਹ ਉੱਥੇ ਵੀ ਇਹਨੇ ਵਿਜ਼ਿਟ ਕੀਤਾ, ਹੋਰ ਤਿੰਨ ਚਾਰ ਜਗ੍ਹਾ ਜਿਹੜੀਆਂ ਉੱਥੇ ਇਹ ਵਿਜ਼ਿਟ ਕਰੂਗੀ, ਨੀਤੀ ਆਯੋਗ ਦੀ ਜਿਹੜੀ ਮੀਟਿੰਗ ਆ ਉਹ ਵੀ ਅਟੈਂਡ ਕਰੂਗੀ। ਸੋ ਇਸ ਤਰ੍ਹਾਂ ਇਹ ਦੋ ਦਿਨ ਦੇ ਲਈ ਦੌਰੇ ਤੇ ਆ ਇੰਡੀਆ ਦੇ ਉੱਤੇ, ਤੇ ਇਸ ਲਈ ਹੀ ਜਿਹੜੇ ਤਾਮਿਲਨਾਡੂ ਦੇ ਵਿੱਚ ਇਸ ਵੇਲੇ ਜਿਹੜੀ ਰਾਜਨੀਤੀ ਆ ਉਹ ਪੂਰੀ ਸਰਗਰਮ ਆ। ਇੰਡੀਅਨ ਗਵਰਨਮੈਂਟ ਦੇ ਉੱਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਇਹਦੇ ਨਾਲ ਉਸ ਦੀਪ ਬਾਰੇ ਗੱਲਬਾਤ ਕੀਤੀ ਜਾਵੇ। ਐਮ ਕੇ ਸਟਾਲਿਨ ਉਹੀ ਆ ਜਿਹੜਾ ਅੱਜ ਕੱਲ੍ਹ ਕਾਫੀ ਵਿਵਾਦਾਂ ਦੇ ਵਿੱਚ ਆ, ਹਿੰਦੀ ਨੂੰ ਵੀ ਲੈ ਕੇ। ਹਿੰਦੀ ਦਾ ਦੱਸਿਆ ਜਾ ਰਿਹਾ ਸੀਗਾ ਐਮ ਕੇ ਸਟਾਲਿਨ ਹੁਣੀ ਆਪਣੀ ਵਿਧਾਨ ਸਭਾ ਦੇ ਵਿੱਚ ਕੋਈ ਬਿੱਲ ਲੈ ਕੇ ਆਉਣਾ ਚਾਹੁੰਦੇ ਆ ਕਿ ਹਿੰਦੀ ਦਾ ਸੰਪੂਰਨ ਬਾਈਕਾਟ ਕਰ ਦਿੱਤਾ ਜਾਊਗਾ, ਜੇਕਰ ਪੰਜਾਬ 'ਚ ਕੋਈ ਇਦਾਂ ਦੀ ਗੱਲ ਕਰਦਾ ਤਾਂ ਉਹਨੂੰ ਦੇਸ਼ ਧਰੋਹੀ ਕਹਿ ਦਿੱਤਾ ਜਾਂਦਾ ਆ। ਪਰ ਇਹ ਤਾਮਿਲਨਾਡੂ ਵਾਲੇ ਜਿਹੜੇ ਆ ਉਹ ਖਿੱਚੀ ਆਉਂਦੇ ਆ। ਸਟਾਲਿਨ ਨੇ ਇਹ ਕੱਚਾ ਦੀਪ ਦੇ ਉੱਤੇ ਕਿਹਾ ਆ ਕਿ ਕਿ ਉੱਨੀ ਸੌ ਚੁਹੱਤਰ ਦੇ ਵਿੱਚ ਜਦੋਂ ਇੰਦਰਾ ਗਾਂਧੀ ਨੇ ਇਹ ਸ਼੍ਰੀਲੰਕਾ ਨੂੰ ਦਿੱਤਾ ਸੀਗਾ, ਉਦੋਂ ਵੀ ਰਾਜ ਸਰਕਾਰ ਦੀ ਕੋਈ ਜਿਹੜੀ ਅਨੁਮਤੀ ਜਾਂ ਕੋਈ ਆਗਿਆ ਜਾਂ ਰਾਜ ਸਰਕਾਰਾਂ ਨੂੰ ਨਹੀਂ ਪੁੱਛਿਆ ਸੀਗਾ। ਪਰ ਜਿਹੜੀਆਂ ਉੱਥੇ ਆਪੋਜੀਸ਼ਨ ਦੇ ਵਿੱਚ ਪਾਰਟੀਆਂ ਬੈਠੀਆਂ ਆ ਉਹ ਕਹਿ ਰਹੀਆਂ ਉੱਨੀ ਸੌ ਚੁਹੱਤਰ ਦੇ ਵਿੱਚ ਜਦੋਂ ਕਾਂਗਰਸ ਨੇ ਇਹ ਦੀ ਇਹ ਕੱਚਾ ਦੀਪ ਉਹਨਾਂ ਨੂੰ ਦਿੱਤਾ ਸੀਗਾ ਸ਼੍ਰੀਲੰਕਾ ਨੂੰ, ਉਦੋਂ ਜਿਹੜੀ ਡੀਐਮਕੇ ਸੀਗੀ, ਸਟਾਲਿਨ ਦੀ ਹੀ ਪਾਰਟੀ ਸੀਗੀ, ਉਹਨਾਂ ਨੇ ਉਹਦਾ ਪੂਰਾ ਸਾਥ ਦਿੱਤਾ ਸੀ, ਸਮਰਥਨ ਦਿੱਤਾ ਸੀ। ਸੋ ਇਸ ਤਰ੍ਹਾਂ ਉੱਥੇ ਇਹ ਜਿਹੜੀ ਰਾਜਨੀਤੀ ਇਸ ਵੇਲੇ ਚੱਲ ਰਹੀ ਆ, ਕਿਉਂਕਿ ਅਗਲੇ ਸਾਲ ਉੱਥੇ ਵੋਟਾਂ ਵੀ ਆ। ਫਿਲਹਾਲ ਇਹ ਸਾਰਾ ਮਸਲਾ ਸੀਗਾ ਕੱਚਾ ਦੀਪ ਨੂੰ ਲੈ ਕੇ, ਜਿਹੜਾ ਇਹ ਇੱਕ ਮਹਾਦੀਪ ਆ ਦੋ ਸੌ ਪਚਾਸੀ ਏਕੜ ਦਾ। ਸੋ ਮੈਂ ਇਹ ਸਾਰਾ ਦੱਸਣ ਦੀ ਕੋਸ਼ਿਸ਼ ਕੀਤੀ ਆ। ਜੇਕਰ ਵਧੀਆ ਲੱਗਦਾ ਹੈ ਥੱਲੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ, ਤੇ ਜੇਕਰ ਕੁਝ ਕਮੀ ਹੁੰਦੀ ਆ ਤਾਂ ਵੀ ਜਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਚਰੀ ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।